ਮਾਨਸਾ ਜ਼ਿਲ੍ਹੇ ਦੇ ਦਰਿਆਪੁਰ ਦੇ ਵਿੱਚ ਰਜਵਾਹਾ ਟੁੱਟਣ ਦੇ ਕਾਰਨ ਫਸਲ 100 ਏਕੜ ਦੇ ਕਰੀਬ ਜਿਹੜੀ ਆ ਉਹ ਬਰਬਾਦ ਹੋ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਕੁਝ ਹੀ ਦਿਨਾਂ ਦੇ ਵਿੱਚ ਫਸਲਾਂ ਦੀ ਕਟਾਈ ਹੋਣੀ ਸੀ, ਪਰ ਉੱਥੇ ਹੀ ਨਹਿਰੀ ਵਿਭਾਗ ਦੀ ਲਾਪਰਵਾਹੀ ਦੇ ਚੱਲਦਿਆਂ ਨਹਿਰ ਦੇ ਵਿੱਚ ਵੱਡੀ ਦਰਾਰ ਆ ਜਾਂਦੀ ਹੈ, ਜਿਸ ਦੇ ਚੱਲਦਿਆਂ ਕਿ ਹੁਣ ਸਾਰੀ ਫਸਲ ਬਰਬਾਦ ਹੋਈ ਹੈ ਤੇ ਪਿੰਡ ਵਾਸੀਆਂ ਨੇ ਦੋਸ਼ ਲਗਾਇਆ ਕਿ ਬਰਸਾਤੀ ਮੌਸਮ ਦੇ ਵਿੱਚ ਨਹਿਰ ਦੀ ਸਫਾਈ ਨਹੀਂ ਕੀਤੀ ਗਈ। ਦੂਜੇ ਪਾਸੇ ਰੇਲਵੇ ਦੇ ਥੱਲੇ ਜਿਹੜਾ ਪੁਲ ਬਣਾਇਆ ਗਿਆ, ਉਸ ਦੀ ਵੀ ਸਫਾਈ ਨਹੀਂ ਹੋਈ, ਜਿਸ ਦੇ ਚੱਲਦਿਆਂ ਪਾਣੀ ਓਵਰਫਲੋ ਹੋ ਗਿਆ ਹੈ ਤੇ ਇਸ ਦਾ ਖਮਿਆਜ਼ਾ ਹੁਣ ਕਿਸਾਨਾਂ ਨੂੰ ਭੁਗਤਣਾ ਪੈ ਰਿਹਾ ਹੈ। ਤੇ ਕਿਸਾਨਾਂ ਦਾ ਕਹਿਣਾ ਹੈ ਕਿ ਰਾਤ ਕਰੀਬ 12 ਵਜੇ ਰਜਵਾਹਾ ਜਿਹੜਾ ਹੈ ਉਹ ਟੁੱਟਦਾ ਹੈ, ਜਿਸ ਤੋਂ ਬਾਅਦ ਕਿ ਇਸ ਨੂੰ ਭਰਨ ਦੇ ਲਈ ਕੋਈ ਵੀ ਕਦਮ ਨਹੀਂ ਚੁੱਕਿਆ ਗਿਆ। ਫਸਲ ਜਿਹੜੀ ਉਹ ਪੂਰੀ ਤਰੀਕੇ ਦੇ ਨਾਲ ਬਰਬਾਦ ਹੋ ਗਈ ਹੈ ਤੇ ਨਹਿਰੀ ਵਿਭਾਗ ਦੇ ਅਧਿਕਾਰੀ ਹੁਣ ਇਸ ਨੂੰ ਭਰਨ ਦੀ ਗੱਲ ਆਖ ਰਹੇ ਨੇ।
ਬੁਰਜੀ ਨੰਬਰ 85 ਤੇ 9 ਵਜੇ ਨਹਿਰ ਟੁੱਟੀ ਹੈ, ਪਿੰਡ 'ਚ ਪਾਣੀ ਪਹੁੰਚ ਚੁੱਕਿਆ ਹੈ ਸਾਰਾ ਬਾਰਡਰ ਬਸ ਲਵੇ। ਸਾਨੂੰ 1 ਵਜੇ ਪਤਾ ਲੱਗਿਆ ਜਦੋਂ, ਉਦੋਂ ਅਸੀਂ ਆਏ ਦੇਖਿਆ, ਉਦੋਂ ਘੱਟ ਤੋਂ ਘੱਟ 25 ਫੁੱਟ ਦਾ ਪਾੜ ਹੋ ਗਿਆ ਸੀਗਾ। 2 ਏਕੜ ਤੋਂ 100 ਤੋਂ ਟੱਪ ਗਿਆ ਪਾਣੀ ਉਧਰ। ਸਾਰਾ ਪਿੰਡ ਰੇਲਵੇ ਕਨੀ ਪਾਣੀ ਸੜਕ ਉੱਤੋਂ ਹੀ ਟੱਪਣ ਲੱਗ ਗਿਆ।
ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਤਾਂ ਬਹੁਤ ਜ਼ਿਆਦਾ ਹੋ ਗਿਆ ਜੀ, ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਜੀ। 100 ਤੇ ਜੀਰੀ ਵੱਢਣ ਆਈਆਂ ਸੀਗੀਆਂ, ਉਹਨਾਂ ਜ਼ਿਆਦਾ ਨੁਕਸਾਨ ਆ। ਨਰਮਾ ਖਿੜਿਆ ਪਿਆ ਸੀਗਾ, ਨਰਮਾ ਡੁੱਬ ਗਿਆ, ਉਹਦਾ ਕੀ ਉਹ ਹੋਊ।
ਪਿੰਡ ਤੱਕ ਪਾਣੀ?
ਹਾਂ, ਪਿੰਡ ਤੱਕ ਵਗ ਗਿਆ ਪਾਣੀ ਜੀ, ਪਹੁੰਚ ਗਿਆ ਪਿੰਡ ਤੱਕ।
ਹਲੇ ਗਿਆ ਤਾਂ ਨਹੀਂ ਗਿਆ?
ਨਾ, ਗਿਆ ਨਹੀਂ ਗਿਆ, ਬਸ ਕਿੱਲਾ ਕੁ 2 ਕਿੱਲੇ ਪਿੱਛੇ ਆ, ਬਸ ਜਾਣਾ ਹੀ ਹੈ।
ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਇਹੀ ਮੈਂ ਇਹ ਕਹਿੰਦੇ ਆ ਵੀ ਇਹਦਾ ਫਿਰ ਸਾਨੂੰ ਉਹ ਹੋਣਾ ਚਾਹੀਦਾ ਜੀ, ਮੁਆਵਜ਼ਾ ਮਿਲਣਾ ਚਾਹੀਦਾ ਜਿਹੜਾ ਇਹਦਾ ਵਾਹਨ ਤੇ ਜਿੰਨੇ ਚ ਪਾਣੀ ਖੜਾ ਜਿਹਦੀ ਇਹ ਨੁਕਸਾਨ ਹੋਇਆ, ਉਹਦਾ ਸਾਰਾ ਉਹ ਹੋਣਾ ਚਾਹੀਦਾ।
ਅੱਜ ਇਹ ਰਾਤ ਦੀ ਗੱਲ ਹੈ, 11 ਕੁ ਵਜੇ ਦੀ ਗੱਲ, 11 ਵਜੇ ਦੇ ਲਗਭਗ ਜਿਹੜਾ ਇਹ ਨਹਿਰ 'ਚ ਓਵਰਫਲੋ ਪਾਣੀ ਜ਼ਿਆਦਾ ਸੀ। ਅਸੀਂ ਇੱਕ ਮਹੀਨੇ ਤੋਂ ਪ੍ਰਸ਼ਾਸਨ ਤੋਂ ਮੰਗ ਕਰ ਰਹੇ ਹਾਂ ਵੀ ਕੋਈ ਇਹਦੀ ਸੁਣਵਾਈ ਨਹੀਂ ਹੋਈ। ਅਸੀਂ ਫੋਨ ਕਰਦੇ ਹਾਂ ਵੀ ਪਾਣੀ ਬਹੁਤ ਜ਼ਿਆਦਾ ਹੋ ਰਿਹਾ, ਅੱਗੇ ਪੁਲ ਬੰਦ ਹੈ, ਪੁਲ ਕਢਵਾ ਦਿਓ, ਪਰ ਕਿਸੇ ਨੇ ਕੋਈ ਸਾਰ ਨਹੀਂ ਲਈ। ਰਾਤ ਇਹ 11 ਦੇ ਲਗਭਗ ਟੁੱਟ ਗਈ ਹੈ। ਟੁੱਟ ਕੇ ਬਹੁਤ ਜ਼ਿਆਦਾ ਨੁਕਸਾਨ ਕਰਤਾ ਇਹਨੇ। 150 ਏਕੜ ਦੇ ਵਿੱਚ ਪਾਣੀ ਚਲਾ ਗਿਆ ਇਹਦਾ। ਇੰਨਾ ਨੁਕਸਾਨ ਹੈ ਜ਼ਿਆਦਾ। ਪੱਕੀ ਫਸਲ ਖੜੀ ਹੈ ਸਾਰਿਆਂ ਦੀ, ਕਿਸੇ ਦੀ ਵੱਢਣ ਵਾਲੀ ਖੜੀ ਹੈ, ਕਿਸੇ ਦਾ ਨਰਮਾ ਖੜਾ, ਕਿਸੇ ਦਾ ਸਾਰਾ ਵਾਲਾ। ਪਿੰਡ ਦੇ ਨਜ਼ਦੀਕ ਪਾਣੀ ਪਹੁੰਚ ਚੁੱਕਿਆ ਹੈ। ਪਾਣੀ ਇਹ ਹੈਗਾ 85 ਨੰਬਰ ਬੁਰਜੀ ਹੈ ਤੇ ਬ੍ਰਾਂਚ ਬੁਢਲਾਡਾ ਹੈ ਤੇ ਬਹੁਤ ਜ਼ਿਆਦਾ ਨੁਕਸਾਨ ਹੈ ਪ੍ਰਸ਼ਾਸਨ ਦੀ ਅਣਗਹਿਲੀ ਕਾਰਨ। ਨਹਿਰ ਦੇ ਵਿੱਚ ਦੇਖ ਲਓ ਤੁਸੀਂ, ਦਰਖਤ, ਟਾਹਲੀਆਂ, ਬਹੁਤ ਜ਼ਿਆਦਾ ਬੁਰਾ ਹਾਲ ਹੈ। ਪੁਲ ਤਿੰਨੇ ਬੰਦ ਹੋਏ ਪਏ ਨੇ ਸਾਰੇ। ਕੋਈ ਸੁਣਵਾਈ ਨਹੀਂ ਕਰ ਰਿਹਾ, ਕੋਈ ਮੇਟ ਨਹੀਂ ਹੈਗਾ ਇਹਨਾਂ ਕੋਲੇ, ਕੋਈ ਕੰਮ ਨਹੀਂ ਕਰ ਰਿਹਾ, ਕੋਈ ਸੁਣਵਾਈ ਨਹੀਂ ਇਸ ਗੱਲ ਦੀ। ਅਸੀਂ ਰਾਤ ਦੇ ਐਸਡੀਓ ਤੇ ਜੇਈ ਨੂੰ ਫੋਨ ਕਰਨ ਲੱਗੇ ਆ, ਉਹ ਐਸਡੀਓ ਸਾਹਿਬ 8 ਵਜੇ ਆਏ ਨੇ ਉਹ ਘੱਟੋ ਘੱਟ। ਅਸੀਂ ਰਾਤ ਦੇ ਔਰ 1 ਵਜੇ ਦੇ ਰਾਤ ਨੂੰ ਉਰੇ ਆ, ਕੋਈ ਸੁਣਵਾਈ ਨਹੀਂ ਸਾਡੀ। ਅਸੀਂ ਮੱਛਰ ਖਾ ਗਿਆ, ਬੁਰਾ ਹਾਲ ਸਾਡਾ ਸਾਰਿਆਂ ਦੇ। ਕੱਪੜੇ ਦੇਖ ਲਓ ਸਾਡੇ, ਬੁਰਾ ਹਾਲ ਹੈ ਸਾਰਿਆਂ ਦਾ ਸਾਡਾ।
ਇਹਨੂੰ ਪਾੜ ਨੂੰ ਪੂਰਨ ਵਾਸਤੇ ਕੋਈ ਮਹਿਕਮੇ ਵੱਲੋਂ ਕੋਈ?
ਹਾਲੇ ਕੋਈ ਨਹੀਂ ਆਇਆ, ਹਲੇ ਸਿਰਫ ਗੱਟੇ ਹੀ ਮੰਗਾਏ ਗਏ ਆ, ਹੋਰ ਕੁਝ ਨਹੀਂ ਕਰੇਗਾ ਹਲੇ। ਹਲੇ ਉਹ ਵੀ ਮੰਗਾਏ ਹੀ ਗਏ ਨੇ ਕੱਲੇ, ਹਲੇ ਕੁਝ ਨਹੀਂ ਹੋਇਆ ਹਲੇ। ਨਾ ਪਾੜ ਪੂਰਿਆ ਜਾ ਸਕਦਾ, ਨਾ ਪਾਣੀ ਹਲੇ ਮਗਰੋਂ ਵੀ ਨਹੀਂ ਬੰਦ ਹੋਇਆ। ਪਾਣੀ ਪਿੱਛੋਂ ਦੀ ਬੜੇ ਕਹਿੰਦੇ ਉਹ ਕਟਵਾਈ ਹੈ, ਹਲੇ ਪਾਣੀ ਬੰਦ ਨਹੀਂ ਹੋਇਆ ਪੂਰੀ ਤਰ੍ਹਾਂ। ਹਲੇ ਇਹ ਰਾਤ ਨੂੰ ਕਹਿੰਦੇ ਕੱਲ ਤੱਕ ਜਾ ਕੇ ਕਿਤੇ ਪਾਣੀ ਮਾੜਾ ਮੋਟਾ ਘਟੂਗਾ ਕਿਤੇ।
ਬੁਢਲਾਡਾ ਬ੍ਰਾਂਚ 85 ਨੰਬਰ ਬੁਰਜੀ।
ਜੀ, ਰਾਤ ਦੇ 12:30, 1 ਵਜੇ ਨਹਿਰ ਟੁੱਟੀ ਹੈ ਜੀ। ਕੋਈ ਹਜੇ ਤੱਕ ਮਹਿਕਮਾ ਨਹੀਂ ਆਇਆ ਹੈਗਾ। ਸਾਰਾ ਪੁਲ ਰੇਲ ਗੱਡੀ ਵਾਲਾ ਬੰਦ ਪਿਆ ਹੈ, ਉਹਦੇ ਕਾਰਨ ਟੁੱਟੀ ਹੈ। 3-4 ਦਿਨ ਹੋਏ ਜੇਈ ਨੂੰ ਫੋਨ ਲਾਉਂਦਿਆਂ ਨੂੰ, ਹਜੇ ਤੱਕ ਜੇਈ ਨੇ ਕੋਈ ਬੰਦਾ ਨਹੀਂ ਭੇਜਿਆ ਹੈਗਾ। ਹੁਣ ਵੀ ਮੌਕੇ ਤੇ ਜਾ ਕੇ ਜਦੋਂ ਪੁਲ ਬੰਦ ਪਿਆ ਹੈ। ਤਾਂ ਕਰਕੇ ਇਹ ਨਹਿਰ ਟੁੱਟੀ ਹੈ। ਹੁਣ ਜ਼ਿਮੀਂਦਾਰ ਨੁਕਸਾਨ ਦੇਖ ਲਓ ਜੀ, ਕਿੰਨਾ ਨੁਕਸਾਨ ਹੋ ਰਿਹਾ ਹੈ। ਗਾਂਹ ਪਿੰਡ ਨੂੰ ਵੀ, ਵਿੱਚ ਘਰਾਂ 'ਚ ਪਾਣੀ ਵੜੂਗਾ ਜੀ, ਜੇ ਨਾ ਨਹਿਰ ਬੰਦ ਹੋਈ।
ਪਿੱਛੇ ਰਾਤ ਜਿਹੜਾ ਪਾਣੀ ਸੀਗਾ ਜ਼ਿਆਦੇ ਤੇ ਮੋਗੇ ਮੋਗੇ ਬੰਦ ਹੋ ਗਏ ਰਾਤ ਨੂੰ, ਉਹਦੇ ਕਰਕੇ ਪਾਣੀ ਓਵਰਫਲੋ ਹੋ ਗਿਆ ਇੱਥੇ, ਜਿਹਦੇ ਕਰਕੇ ਬਰੀਚ ਹੋ ਗਈ।
ਇਹ ਜਿਹੜੇ ਪਿੰਡ ਵਾਲੇ ਦੋਸ਼ ਲਾਈ ਜਾਂਦੇ ਨੇ ਜੀ, ਕਹਿੰਦੇ ਜੀ ਅਸੀਂ ਮਹਿਕਮੇ ਨੂੰ ਬਾਰ-ਬਾਰ ਫੋਨ ਕਰ ਰਹੇ ਸੀ ਵੀ ਪੁਲ ਬੰਦ ਆ, ਉੱਥੋਂ ਰੇਲਵੇ ਵਾਲਾ ਪੁਲ ਬੰਦ ਹੈ, ਵੀ ਮਹਿਕਮੇ ਨੇ ਸਾਡੀ ਸੁਣਵਾਈ ਨਹੀਂ ਕੀਤੀ, ਸ਼ਾਇਦ ਇਹ ਭਾਣਾ ਨਾ ਵਾਪਰਦਾ।
ਦੇਖੋ, ਰੇਲਵੇ ਦੇ ਨਾ ਨਹੀਂ, ਰੇਲਵੇ ਦਾ ਜਿਹੜਾ ਸਾਈਫਨ ਹੈ ਜੀ, ਦੇਖੋ, ਉਹ ਆਪਾਂ ਅਕਤੂਬਰ 15 ਤੋਂ ਬਾਅਦ ਪਟਾ ਕੇ ਉੱਥੇ ਨਵਾਂ ਹੀ ਰੱਖ ਦਾਂਗੇ। ਉਹਨਾਂ ਨੇ ਉਹ ਆਪਣਾ ਸਿਸਟਮ ਰੈਡੀ ਕਰ ਰੱਖਿਆ, ਠੀਕ ਹੈ। ਤੇ ਰਹੀ ਗੱਲ ਇੱਥੇ, ਇਸ ਵਾਰੀ ਨਹਿਰਾਂ ਦੀ ਸਫਾਈ ਨਹੀਂ ਹੋਈ ਪ੍ਰੋਪਰਲੀ। ਕਿਉਂ? ਕਿਉਂਕਿ ਸਿਰਫ 10 ਕੁ ਦਿਨ ਹੀ ਟਾਈਮ ਮਿਲਿਆ ਨਹਿਰਾਂ ਨੂੰ ਬੰਦ ਰਹਿਣ ਦਾ, ਇਸ ਕਰਕੇ ਥੋੜੀ ਜਿਹੀ ਸਫਾਈ ਦੀ ਵੀ ਦਿੱਕਤ ਹੈਗੀ ਇਹਦੇ ਵਿੱਚ। ਪਰ ਉਹ ਚਲੋ ਹੁਣ ਇੱਕ ਵਾਰੀ ਤਾਂ ਜਿਹੜਾ ਸਾਈਫਨ ਆਪਾਂ ਉਹਦਾ ਕੰਮ ਹੋ ਜਾਊਗਾ ਅਕਤੂਬਰ 15।
ਹੁਣ ਆਪਾਂ ਇਹਨੂੰ ਪਾੜ ਨੂੰ ਪੂਰਨ ਵਾਸਤੇ ਕੀ ਕਰ ਰਹੇ ਹਾਂ ਜੀ?
ਪਾੜ ਨੂੰ ਪੂਰਨ ਵਾਸਤੇ ਇਹ ਹੈ ਜੀ ਵੀ ਪਾਣੀ ਬੰਦ ਹੋਣ ਤੇ ਅਸੀਂ ਮਿੱਟੀ ਦੇ ਜਿਹੜੇ ਗਿੱਟੇ ਨੇ ਉਹ ਲਾ ਕੇ ਇੱਕ ਵਾਰੀ ਇਹਨੂੰ ਟੈਂਪਰੇਰੀ ਪਲੱਗ ਕਰਾਂਗੇ। ਪਲੱਗ ਕਰਕੇ ਜਦੋਂ ਸਾਨੂੰ ਇਹ ਹੋ ਗਿਆ ਵੀ ਇਹ ਪੱਕਾ ਹੈਗਾ, ਉਦੋਂ ਬਾਅਦ ਇਹਨੂੰ ਪੱਕਾ ਕਰਾ ਦਾਂਗੇ।
ਇੱਥੇ ਐਸਡੀਓ ਸਾਹਿਬ ਵੀ ਪਹੁੰਚ ਚੁੱਕੇ ਨੇ ਵਿਭਾਗ ਦੇ, ਤੇ ਸਾਡੀ ਪਾਰਟੀ ਪਹੁੰਚੀ ਹੈ ਪਿੰਡ ਦੇ ਮਦਦ ਨਾਲ, ਲੋਕਾਂ ਦੇ ਸਹਿਯੋਗ ਨਾਲ ਇਹਨੂੰ ਪੂਰਨ ਦੀ ਤੇ ਜਿਹੜਾ ਪੁਲ ਰੋਕਿਆ ਹੋਇਆ ਉਹਨੂੰ ਸਾਫ਼ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਜਲਦੀ ਕਰ ਲਵਾਂਗੇ ਜੀ, ਸਥਿਤੀ ਕੰਟਰੋਲ।
ਤੇ ਪਾੜ ਪੂਰਨ ਵਾਸਤੇ ਜਨਾਬ?
ਗੱਟੇ ਵਗੈਰਾ ਮੰਗਾਏ ਨੇ ਜੀ, ਗੱਟੇ ਵਗੈਰਾ ਮੰਗਾਏ ਨੇ, ਜਲਦੀ ਇਹਨੂੰ ਅਸੀਂ ਪੂਰ ਲਾਂਗੇ।